ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਹੋਰ ਠੀਕ ਠਾਕ ਹੋਵੋਗੇ ਸਾਰੇ, ਉਮੀਦ ਕਰਦੇ ਆ। ਤੇ ਜਿਵੇਂ ਤੁਹਾਨੂੰ ਪਤਾ ਵੀ ਕੱਲ੍ਹ ਜਿਹੜਾ ਆਪਣਾ ਉੱਪਰੋਂ ਲੈਂਟਰ ਪਾਟ ਗਿਆ ਸੀਗਾ, ਡਿੱਗ ਪਿਆ ਥੱਲੇ, ਉਹਨੇ ਡਿੱਗਣ ਸਾਰ ਹੀ ਆ ਥੱਲੜਾ ਵੀ ਇੱਧਰੋਂ ਜਿਹੜਾ ਜੰਗਲਾ ਸਾਰਾ ਤੋੜਤਾ ਸੀਗਾ। ਇੱਕ ਪੁਰਾਣਾ ਪਿਆ ਵਾ ਬਹੁਤ, ਇਸ ਕਰਕੇ ਹੁਣ ਆਪਾਂ ਨੂੰ ਇਹ ਸਾਰਾ ਜਿਹੜਾ ਢਾਉਣਾ ਪੈਣਾ, ਇਹਦੀ ਛੱਤ ਬਦਲਣ ਵਾਲੀ ਆ, ਡਾਟ ਲੱਗੀ ਵੀ ਆ ਪੁਰਾਣੀ, ਤਰੇੜਾਂ ਆ ਗਈਆਂ ਛੱਤ ਦੇ ਵਿੱਚ ਬਹੁਤ, ਹੁਣ ਪੁਰਾਣਾ ਪਿਆ ਵਾ, 20-25 ਸਾਲ ਹੋ ਗਏ ਇਹਨੂੰ।
ਬਾਕੀ ਸਾਰੇ ਘਰ ਦੇ ਵਿੱਚ ਤਰੇੜਾਂ ਆ ਗਈਆਂ ਸੀ। ਬਾਕੀ ਕਿਸੇ ਵੀ ਟਾਈਮ ਇਹ ਛੱਤ ਡਿੱਗ ਵੀ ਸਕਦੀ ਆ ਵੀ, ਤਾਂ ਕਰਕੇ ਆਪਾਂ ਨੂੰ ਜ਼ਰੂਰੀ ਹੋ ਗਿਆ।
ਹਾਂ, ਤੇ ਤਾਂ ਹੁਣ ਪਾਉਣਾ ਤਾਂ ਇਹ 'ਤੇ ਲੈਂਟਰ ਪੈਣਾ ਏ, ਪਾਉਣਾ ਏ ਕੇਰਾਂ ਆਪਾਂ ਇਹਨੂੰ, ਇਹਦੀ ਛੱਤ ਢਾਉਂਦੇ ਹਾਂ, ਫਿਰ ਅੱਗੇ ਦੇਖਦੇ ਹਾਂ ਵੀ ਇਹ 'ਤੇ ਹੁਣ ਲੈਂਟਰ ਪਾਉਣਾ ਕਿ ਆਪਾਂ ਅੱਗੇ ਆਪਣੀ ਰਸੋਈ ਜਿਹੜੀ ਬਾਹਰ ਆ ਦੇਖ ਗਏ ਬਈ ਉਹ ਬਾਹਰ ਆ, ਤੇ ਉਹ ਵੀ ਆਪਾਂ ਜਿਹੜਾ ਹੁਣ ਵੀ ਥੋੜ੍ਹਾ ਜਿਹਾ ਨਕਸ਼ੇ ਦੇ ਹਿਸਾਬ ਨਾਲ ਬਣ ਜੂਗਾ। ਤੇ ਬਾਕੀ ਮਹਾਰਾਜ ਕਿਰਪਾ ਕਰੇ, ਦੇਖੋ ਅੱਗੇ ਜਿਵੇਂ ਦਾ ਹੋਊਗਾ ਸਾਰਾ ਕਰਾਂਗੇ।
ਤੇ ਤੁਹਾਨੂੰ ਦੱਸਦੇ ਰਵਾਂਗੇ।
ਤੇ ਬਾਕੀ ਵਲੌਗ ਸਾਰੇ ਭਰਾ ਦੇਖਿਓ, ਜੁੜੇ ਰਹੋ, ਚੈਨਲ ਨੂੰ ਫੋਲੋ ਕਰ ਲਿਓ, ਸਬਸਕ੍ਰਾਈਬਰ ਕਰ ਲਿਓ। ਆਪਾਂ ਇਹ 'ਤੇ ਤੁਹਾਨੂੰ ਸਾਰੀ ਵੀਡੀਓ ਪਾਉਂਦੇ ਰਵਾਂਗੇ, ਦਿਖਾਵਾਂਗੇ, ਤੇ ਸਪੋਰਟ ਜ਼ਰੂਰ ਕਰਿਓ ਸਾਰੇ ਭਰਾ, ਸ਼ੇਅਰ ਵੀ ਕਰਿਓ ਜੀ। ਤੇ ਬਾਕੀ ਤੇ ਆਜੋ ਆਪਾਂ ਅੱਗੇ ਤੁਹਾਨੂੰ ਸਾਰਾ ਅੱਜ ਦਾ ਜਿਹੜਾ ਦਿਨ ਦਾ ਬੁਲਾਇਆ ਸਾਰਾ ਦਿਖਾਉਂਦੇ ਆ ਜੀ।
ਤੇ ਚੈਨਲ ਨੂੰ ਜੀ ਸਬਸਕ੍ਰਾਈਬ ਜ਼ਰੂਰ ਕਰ
ਪਹਿਲਾਂ ਤਾਂ ਆਪਾਂ ਜੀ ਲਾਹਿਆ ਫਿਰ ਸਾਰਾ ਸਮਾਨ ਜਿਹੜਾ ਚੁਬਾਰੇ ਦੇ ਅੰਦਰ ਵਾਧੂ ਘਾਟੂ ਸਮਾਨ ਆਪਣਾ, ਉੱਪਰ ਕਿਤੇ ਚੜ੍ਹੇ ਨਹੀਂ ਨਾ ਸੀਗੇ, ਤਾਂ ਕਰਕੇ ਵਾਧੂ ਘਾਟੂ ਸਮਾਨ ਜਿਹੜਾ ਸੀਗਾ ਜੋ ਵੀ ਨਹੀਂ ਵਰਤੋਂ ਦੇ ਵਿੱਚ ਹੁੰਦਾ, ਕਿਤੇ ਲੋੜ ਪਈ ਤੋਂ ਵਰਤਣਾ ਪੈਂਦਾ, ਉਹ ਸਾਰਾ ਜਿਹੜਾ ਇਕੱਠਾ ਕਰਕੇ ਉੱਪਰ ਰੱਖਿਆ ਵਾ ਸੀਗਾ। ਉੱਪਰ ਕਿਤੇ ਚੜ੍ਹਨ ਦੀ ਲੋੜ ਹੀ ਨਹੀਂ ਪਈ ਸੀ ਕਿ ਛੋਟਾ ਪਰਿਵਾਰ ਆ, ਥੱਲੇ ਹੀ ਸਰੀ ਜਾਂਦਾ ਏ। ਤੇ ਫਿਰ ਸਾਰਾ ਸਮਾਨ ਜਿਹੜਾ ਇੱਕ ਰੱਸੇ ਦੇ ਨਾਲ ਕੁੰਡੀ ਬੰਨ੍ਹ ਕੇ ਸਾਰਾ ਸਮਾਨ ਉਹਦੇ ਨਾਲ ਥੱਲੇ ਲਾਹਿਆ ਕੱਲਾ ਕੱਲਾ ਕਰਕੇ। ਤੇ ਬਾਅਦ ਦੇ ਵਿੱਚ ਇਹਦੇ ਵਿੱਚ ਲੱਗਿਆ ਵਾ ਸੀਗਾ ਮੈਟ ਚੁਬਾਰੇ ਦੇ ਵਿੱਚ, ਉਹ ਆਪਾਂ ਪੱਟਤਾ ਸੀਗਾ, ਮੈਟ ਥੱਲੇ ਲਾਇਆ ਵਾ ਸੀਗਾ ਤੇ ਉਹ ਪੱਟ ਕੇ ਬਾਹਰ ਰੱਖਤਾ ਸੀਗਾ। ਤੇ ਸਮਾਨ ਜਿਹੜਾ ਥੱਲੇ ਆਪਾਂ ਲਾਹੀ ਜਾਂਦੇ ਸੀਗੇ ਸਾਰਾ ਹੀ। ਤੇ ਫਿਰ ਪੱਖਾ ਲੱਗਾ ਜੀ, ਫਿਰ ਆਪਾਂ ਪੱਖਾ ਵੀ ਖੋਲ੍ਹਤਾ ਜਿਹੜਾ ਸਾਰਾ। ਫਿਰ ਆਹ ਪਰਦਿਆਂ ਵਾਲੀਆਂ ਲੱਗੀਆਂ ਵਾ ਸੀਗੀਆਂ ਗਿੱਟੀਆਂ ਜਿਹੀਆਂ, ਪਰਦੇ ਲਾਹ ਤੇ ਗਿੱਟੀਆਂ, ਜੋ ਬਲਬ ਲੱਗੇ ਵੇ ਸੀਗੇ ਦੋਨੇ ਉਹ ਲਾਹ ਤੇ। ਫਿਰ ਬਿਜਲੀ ਦਾ ਵੀ ਕਨੈਕਸ਼ਨ ਕੱਟਣਾ ਪਿਆ ਤੇ ਕੰਮ ਬਹੁਤ ਬਣ ਜਾਂਦਾ ਅੰਦਰੋਂ ਸਮਾਨ ਲਾਹੁਣ ਕਰਨ ਵਾਲਾ। ਤੇ ਆਹ ਆਪਾਂ ਬਲਬ ਲੈ ਲਏ ਦੋਨੇ, ਇਹ ਵੀ ਲਾਹ ਤੇ ਆ। ਤੇ ਪੱਖਾ ਜਿਹੜਾ ਪਹਿਲਾਂ ਲਾਹਤਾ ਸੀਗਾ ਸਾਰਾ ਸਮਾਨ। ਤੇ ਫਿਰ ਇੰਨੇ ਨੂੰ ਮੁੰਡਾ ਆ ਗਿਆ ਰੰਗ ਕਰਨ ਵਾਲਾ, ਤੇ ਬਈ ਰੰਗ ਵੀ ਅੱਜ ਧੁੱਪ ਜਿਹੀ ਲੱਗੀ ਆ, ਲੱਗਦੇ ਹੱਥ ਕਰਾ ਹੀ ਦਈਏ। ਰੰਗ ਕਈ ਦਿਨਾਂ ਦਾ ਲਿਆਂਦਾ ਪਿਆ ਸੀ, ਸੌਰੀ ਰੰਗ ਨਹੀਂ, ਪ੍ਰਾਈਮਰ ਮਾਰਨਾ ਆਪਾਂ ਇਕੱਲਾ ਕੇਰਾਂ, ਪ੍ਰਾਈਮਰ ਮਾਰਤਾ। ਫਿਰ ਅੱਜ ਮੁੰਡੇ ਨੇ ਸਾਰਾ ਆ ਗਿਆ, ਸਫਾਈ ਸਫੂਈ ਕਰਕੇ ਜੰਗਾਲ ਨਾਲ ਗਲੀ ਜਾਂਦਾ ਸੀਗਾ ਗੇਟ। ਤੇ ਰੰਗ ਆਪਾਂ ਜਿਹੜਾ ਹਜੇ ਠਹਿਰ ਕੇ ਕਰਾਂਗੇ ਇਹਨੂੰ। ਤੇ ਬਾਕੀ ਫਿਰ ਉੱਪਰ ਚੜ੍ਹ ਗਏ ਮੁੰਡੇ, ਸਮਾਨ ਸਮੂਨ ਸਾਰਾ ਵਿੱਚੋਂ ਕੱਢ ਕੇ ਖਾਲੀ ਕਰਕੇ ਪੱਖਾ ਪੁੱਖਾ ਲਾਹ ਕੇ ਉੱਪਰ ਛੱਤ ਦੇ ਉੱਪਰ ਚੜ੍ਹ ਗਏ ਫਿਰ। ਤੇ ਫਿਰ ਕਰਤਾ ਸ਼ੁਰੂ ਕੰਮ ਜਿਹੜਾ ਉੱਧਰਲੇ ਪਾਸੇ ਤਾਂ ਡਿੱਗ ਹੀ ਪਿਆ ਸੀਗਾ ਬਨੇਰਾ ਇੱਧਰਲੇ ਪਾਸਿਓਂ। ਤੇ ਕਿੰਨੀ ਰੀਝ ਨਾਲ ਜਿਹੜੇ ਆਹ ਪਾਵੇ ਉਦੋਂ ਲਾਉਂਦੇ ਹੁੰਦੇ ਸੀਗੇ, ਜੰਗਲਾ ਬਣਾਇਆ ਵਾ। ਤੇ ਅੰਤ ਨੂੰ ਚਲੋ ਹੁਣ ਦੇਖੋ ਜਮਾਂ ਮਿੱਟੀ ਬਣ ਗਏ ਇਹ, ਵਿੱਚ ਹੈ ਨਹੀਂ ਸੀ, ਜਮਾਂ ਬੋਡੇ ਹੋਏ ਪਏ ਸੀਗੇ ਇਹ ਵੀ ਹੁਣ। ਉਦੋਂ ਕਿਤੇ ਐਂ ਪੂਰੇ ਸ਼ੌਂਕ ਨਾਲ ਲਾਏ ਸੀਗੇ ਇਹ। ਤੇ ਜਮਾਂ ਹੀ ਹੁਣ ਜਦੋਂ ਮਾੜਾ ਜਿਹਾ ਹੱਥ ਐਂ ਫੜਦੇ ਸੀ ਤੇ ਮੈਂ ਕਿਹਾ ਥੱਲੇ ਸਿੱਟ ਦਿਓ, ਇਹ ਕਿਹੜਾ ਹੁਣ ਬਚਣੇ ਤਾਂ ਹੈ ਨਹੀਂ ਗੇ, ਇਹ ਟੁੱਟ ਹੀ ਜਾਣੇ ਆ, ਇਹਨਾਂ ਨੂੰ ਥੱਲੇ ਸਿੱਟ ਦਿਓ ਸਾਰਿਆਂ ਨੂੰ ਹੀ।
ਤੇ ਕੋਈ ਫਾਇਦਾ ਨਹੀਂ ਇਹਨਾਂ ਨੂੰ ਰੱਖਣ ਦਾ, ਇਹ ਕਿਹੜਾ ਮੁੜ ਕੇ ਕੰਮ ਤਾਂ ਆਉਣੇ ਹੀ ਨਹੀਂਗੇ, ਨਾ ਕਿਤੇ ਲੱਗਣੇ ਨਾ ਵਰਤੇ ਜਾਣੇ। ਆਹ ਵੇਲੇ ਥੋੜ੍ਹੇ ਜਿਹੇ ਨਾਲ ਹੀ ਇਹ ਟੁੱਟੀ ਜਾਂਦੇ ਆ, ਤਾਂ ਕਰਕੇ ਸਾਰੇ ਫਿਰ ਥੱਲੇ ਹੀ ਇਹ ਸਿੱਟਤੇ ਆ। ਤੇ ਪਰਦੇ ਲਾਏ ਸੀਗੇ ਚੁਬਾਰੇ ਦੇ ਵਿੱਚੋਂ ਜਿਹੜੇ, ਫਿਰ ਉਹਨਾਂ ਦੀਆਂ ਲਾਈਆਂ ਤਹਿਆਂ ਧੋਣ ਵਾਲੇ ਸੀਗੇ। ਚਲੋ ਹੁਣ ਫੇਰ ਧੋਵਾਂਗੇ, ਜਦੋਂ ਆਪਾਂ ਲਾਏ ਹੁਣ ਉਦੋਂ ਧੋ ਕੇ ਹੀ ਲਾਵਾਂਗੇ, ਹੁਣ ਧੋਣ ਦਾ ਕੋਈ ਫਾਇਦਾ ਨਹੀਂ ਕਰਕੇ। ਤੇ ਸਾਰਾ ਜਿਹੜਾ ਢੇਰੀ ਥੱਲੇ ਲਾਤੀ ਆ, ਜਿਹੜਾ ਵਾਧੂ ਘਾਟੂ ਸੀਗਾ, ਬਜਰੀ ਬੁਜਰੀ ਰੋੜੇ ਤੇ ਵਿੱਚ ਇੱਟਾਂ ਵੀ ਸਿੱਟਣੀਆਂ ਪਈਆਂ। ਤੇ ਬਾਕੀ ਆਹ ਦੇਖ ਲਓ ਹੁਣ ਇੱਧਰਲੇ ਪਾਸਿਓਂ ਜਿਹੜਾ ਭੰਨਤਾ ਉਹ ਬਨੇਰਾ ਤੇ ਇੱਧਰਲੀ ਸਾਈਡ ਵੀ ਲਾਤਾ ਏ। ਤੇ ਬਨੇਰਾ ਬਾਕੀ ਮੈਂ ਮੁੰਡਿਆਂ ਨੂੰ ਕਿਹਾ ਵੀ ਕੋਈ ਨਹੀਂ ਹੌਲੀ ਹੌਲੀ ਲਾਹ ਲਓ, ਛੇਤੀ ਨਾ ਕਰਿਓ ਵੀ ਛੱਤ ਦਾ ਕੰਮ ਆ, ਉਹਨਾਂ ਤਰੇੜਾਂ ਆਈਆਂ ਵੀਆਂ ਇੱਕ, ਤੇ ਤਾਂ ਕਰਕੇ ਵੀ ਛੇਤੀ ਨਾ ਕਰਿਓ। ਇੱਟਾਂ ਜਿਹੜੀਆਂ ਸਿੱਧੀਆਂ ਹੀ ਛੱਤ ਤੋਂ ਜਮਾਂ ਹੀ ਥੱਲੇ ਸਿੱਟੀ ਗਏ ਤੇ ਵਿੱਚ ਰੋੜੇ ਰਾੜੇ ਸੀਗੇ ਜਿਹੜੇ। ਤੇ ਆਹ ਦੇਖੋ ਪਾਸੇ ਤੋਂ ਕੀ ਹਾਲ ਹੋਇਆ ਜਮਾਂ ਕੋਸਾ, ਤਾਂ ਇੱਧਰਲੀ ਸਾਈਡ ਸਿੱਟ ਤੇ ਸੀਗੇ। ਤੇ ਬਾਕੀ ਇੱਧਰਲੀ ਸਾਈਡ ਆਪਣਾ ਦੇਖ ਲਓ ਘਰ, ਆਸ ਗੁਆਂਢ ਪਿੰਡ ਸਾਰਾ। ਕੈਮਰਾ ਆਪਾਂ ਫਿਰ ਇੱਧਰ ਨੂੰ ਹੀ ਘੁਮਾਤਾ, ਤਾਂ ਉੱਪਰ ਖੜ੍ਹਿਆਂ ਨੇ ਦੂਰੋਂ ਸਾਰਾ ਦੂਰ ਤੱਕ ਦਿਸਦਾ ਸੀਗਾ। ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ। ਤੇ ਬਾਕੀ ਮੁੰਡੇ ਖਿੱਚੀ ਜਾਂਦੇ ਸੀਗੇ ਕੰਮ, ਚੰਗਾ ਵਧੀਆ ਲੱਗੇ ਪਏ ਸੀਗੇ, ਸੋਹਣਾ ਕੰਮ ਕਰਨਾ। ਤੇ ਚਲੋ ਮੁੰਡੇ ਨੇ ਵੀ ਇੱਧਰ ਖਿੱਚਤਾ ਸੀਗਾ ਪ੍ਰਾਈਮਰ ਦਾ ਕੰਮ, ਨਿਬੇੜਤਾ ਦਿਨੇ ਦਿਨੇ, ਦੁਪਹਿਰੇ ਦੁਪਹਿਰੇ ਇਹ ਵੀ ਲੱਗਿਆ ਰਿਹਾ। ਇਹ ਕਹਿੰਦਾ ਮੈਂ ਜਾਣਾ ਕਰਕੇ ਪ੍ਰਾਈਮਰ ਰੰਗ ਆਪਾਂ ਬਾਕੀ ਰੁਕ ਕੇ ਕਰਾਂਗੇ ਹਜੇ। ਚਲੋ ਬਹੁਤ ਸੋਹਣਾ ਪ੍ਰਾਈਮਰ ਮਾਰਿਆ ਮੁੰਡੇ ਨੇ ਤੇ 1.5 ਕੁ ਲੀਟਰ ਜਿਹੜਾ ਪ੍ਰਾਈਮਰ ਲਿਆਂਦਾ ਸੀਗਾ। ਤੇ ਕੇਰਾਂ ਇਹ ਕਹਿੰਦਾ ਵੀ ਇੰਨੇ ਨਾਲ ਜੰਗਾਲ ਪੈਣੋਂ ਹਟ ਜੂਗਾ, ਵੀ ਤੂੰ ਪ੍ਰਾਈਮਰ ਮਾਰ ਕੇ ਇਕੱਲਾ ਛੱਡ ਦੇ। ਮੈਂ ਕਿਹਾ ਵੀ ਚਲੋ ਇਹ ਵੀ ਠੀਕ ਆ, ਹਾਂ। ਤੇ ਫਿਰ ਮੁੰਡੇ ਨੇ ਸੋਹਣਾ ਖਿੱਚਤਾ ਕੰਮ, ਚਲੋ ਵਧੀਆ। ਤੇ ਬਾਕੀ ਇੱਧਰ ਵੀ ਹੁਣ ਆਪਾਂ ਫੇਰ ਇੱਧਰਲੀ ਸਾਈਡ ਆ ਗਏ ਸੀਗੇ। ਮੈਂ ਕਿਹਾ ਵੀ ਦੇਖਾਂ ਕਿੰਨਾ ਕੁ ਕੰਮ ਇਹਨਾਂ ਨੇ ਕੀਤਾ ਏ, ਖਿੱਚਿਆ ਇਹ ਕੰਮ। ਇਹ ਤਾਂ ਪਤੰਦਰ ਸਿੱਟੀ ਆਉਂਦਾ ਸੀ ਥੱਲੇ ਪੱਟ ਪੱਟ ਟਾਈਲਾਂ। ਇਹ ਲੱਗ ਪਏ ਸੀਗੇ, ਮੈਨੂੰ ਪਤਾ ਵੀ ਫਿਰ ਫਰਸ਼ ਪੱਟਣ ਥੱਲਿਓਂ। ਫਰਸ਼ ਜਿਹੜੀ ਉੱਪਰ ਸੀਗੀ, ਜੰਗਲਾ ਸਾਰਾ ਲਾਹਤਾ ਸੀਗਾ ਪਾਸੇ ਤੋਂ। ਤੇ ਆਹ ਦੇਖੋ ਵੀ ਕੀ ਹਾਲ ਹੋਇਆ ਵਾ ਥੱਲੇ ਜਿਹੜਾ ਬੱਜਰੀ ਐਨ ਬੁਰੇ ਹਾਲ, ਇੱਧਰੋਂ ਪੌੜੀਆਂ ਵਾਲਾ ਵੀ ਡਿੱਗ ਪਿਆ ਕੰਮ। ਤੇ ਇੱਧਰੋਂ ਫਿਰ ਤਾਂ ਪੱਟ ਕੇ ਫਰਸ਼ ਫਿਰ ਆਹ ਕੱਢ ਲਿਆ ਇੱਧਰਲੇ ਪਾਸਿਓਂ, ਸਮਝ ਲਓ ਜਮਾਂ ਹੀ ਤੇੜਾਂ ਆਈਆਂ ਪਈਆਂ ਸੀ ਗੁੱਠ ਤੋਂ। ਇਹ ਕਹਿੰਦੇ ਵੀ ਟਾਈਲਾਂ ਸਿੱਟੀ ਚੱਲਾਂਗੇ ਥੱਲੇ ਮਿੱਟੀ ਸਿੱਟ ਕੇ, ਵੀ ਟਾਈਲਾਂ ਟੁੱਟਦੀਆਂ ਨਹੀਂ ਗੀਆਂ, ਵੀ ਥੋੜ੍ਹੀਆਂ ਥੋੜ੍ਹੀਆਂ ਸਿੱਟ ਕੇ ਥੱਲੇ ਨਾਲ ਦੀ ਨਾਲ ਚੱਕ ਕੇ ਬਾਹਰ ਲਾਈ ਚੱਲਾਂਗੇ। ਮੈਂ ਕਿਹਾ ਵੀ ਚਲੋ ਠੀਕ ਆ, ਜਿਵੇਂ ਤੁਹਾਨੂੰ ਠੀਕ ਲੱਗਦਾ ਭਾਈ ਕਰੀ ਚੱਲੋ, ਕੋਈ ਨਹੀਂ, ਬਸ ਛੇਤੀ ਨਾ ਕਰਿਓ, ਹੌਲੀ ਹੌਲੀ ਕਰ ਲਓ। ਤੇ ਆਹ ਦੇਖੋ ਸਰੀਏ ਦਾ ਕੀ ਹਾਲ ਹੋਇਆ ਵਾ, ਜਮਾਂ ਜੰਗਾਲਿਆ ਪਿਆ, ਜਮਾਂ ਲੈ ਤੀਲ ਵਰਗਾ ਬਣ ਗਿਆ, ਜਮਾਂ ਹੀ ਤੀਲ ਵਰਗਾ ਬਣਿਆ ਬਾਈ। ਇਸ ਕਰਕੇ ਬਾਈ ਆਪਾਂ ਨੂੰ ਮਜਬੂਰੀ ਦੇ ਵਿੱਚ ਜਿਹੜਾ ਢਾਉਣਾ ਪਿਆ, ਬਹੁਤ ਰਿਸਕੀ ਕੰਮ ਸੀਗਾ। ਸਰੀਏ ਨੂੰ ਸਾਰੇ ਨੂੰ ਜੰਗਾਲ ਪੈ ਗਿਆ ਜਿਹੜੀ ਇਹ ਡਾਟ ਲੱਗੀ ਵੀ ਸੀਗੀ। ਤੇ ਮੁੰਡਾ ਇੱਧਰੋਂ ਖਿੱਚ ਖਿੱਚ ਕੇ ਨੇੜੇ ਕਰੀ ਜਾਂਦਾ ਸੀ, ਉਹ ਚੱਕ ਕੇ ਲੈ ਜਾਂਦਾ ਸੀ, ਓਨੀਆਂ ਕੁ ਟਾਈਲਾਂ ਇਹ ਫੇਰ ਸਿੱਟ ਦਿੰਦਾ ਸੀ। ਤੇ ਚਲੋ ਮੈਂ ਕਿਹਾ ਵੀ ਹਾਂ ਕੋਈ ਨਹੀਂ, ਛੱਤ ਦਾ ਕੰਮ ਆ ਵੀ ਹੌਲੀ ਹੌਲੀ ਲਾਹ ਲਓ, ਕੋਈ ਚੱਕਰ ਨਹੀਂ ਗਾ। ਤੇ ਆਹ ਭੰਨ ਲਿਆ ਸੀਗਾ ਇੰਨਾ ਕੁ। ਤੇ ਬਾਕੀ ਜਿਹੜਾ ਅੱਗੇ ਤੇ ਇੰਨੇ ਨੂੰ ਸ਼ਾਮ ਨੂੰ 5 ਵਜੇ ਨੂੰ ਚਾਹ ਦਾ ਟਾਈਮ ਹੋ ਗਿਆ, ਕਹਿੰਦੇ ਵੀ ਚਾਹ ਪੀਣੀ ਆ। ਮੈਂ ਕਿਹਾ ਵੀ ਲੈ ਆਉਂਦੇ ਆਪਾਂ ਚਾਹ ਦੀ ਕਿਹੜੀ ਗੱਲ ਆ। ਫਿਰ ਚਾਹ ਲਿਆਂਦੀ ਬਣਾ ਕੇ ਇਹਨਾਂ ਵਾਸਤੇ ਸ਼ਾਮ ਨੂੰ 5 ਵਜੇ ਵਾਲੀ। ਤੇ ਉਦੋਂ ਨੂੰ ਕੰਮ ਲੈ ਗਏ ਸੀਗੇ ਨੇੜ, ਟਾਈਲਾਂ ਟੂਲਾਂ ਲਾਹੀ ਜਾਂਦੇ ਸੀਗੇ, ਇੱਥੇ ਢੇਰ ਲਾਈ ਬੈਠੇ ਬਾਹਰ 'ਚ। ਮੈਂ ਕਿਹਾ ਵੀ ਖਿੱਚ ਦਿਓ ਕੰਮ ਅੱਜ, ਟਾਈਲਾਂ ਲਾਹ ਦਿਓ ਸਾਰੀਆਂ, ਵੀ ਕੱਲ੍ਹ ਨੂੰ ਆਪਾਂ ਸੁਬਾਹ ਲੱਗਾਂਗੇ ਛੱਤ ਨੂੰ, ਛੱਤ ਸੁਬਾਹ ਢਾਵਾਂਗੇ, ਵੀ ਟਾਈਲਾਂ ਲਾਹ ਲਓ ਉੱਪਰੋਂ।
ਉਹਨਾਂ ਮੀਂਹ ਕਣੀ ਦਾ ਕੰਮ ਆ। ਤੇ ਬਾਕੀ ਚਲੋ ਪ੍ਰਮਾਤਮਾ ਦੀ ਮਿਹਰ ਚਾਹੀਦੀ ਆ, ਆਪਾਂ ਜਿਹੜਾ ਮਜਬੂਰੀ ਦੇ ਵਿੱਚ ਆਪਾਂ ਨੂੰ ਹੁਣ ਇਹ ਕਰਨਾ ਪਿਆ ਅਟੇ ਟਾਈਮ ਟਾਈਮ ਤੇ। ਬਾਕੀ ਪੰਜਾਬ ਦੇ ਵਿੱਚ ਵੀ ਬਹੁਤ ਬੁਰਾ ਹਾਲ ਆ। ਮਹਾਰਾਜ ਕਿਰਪਾ ਕਰੇ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਕਿਸੇ ਵੀ ਪਰਿਵਾਰ ਨੂੰ ਕੋਈ ਜਾਨੀ ਮਾਨੀ ਨੁਕਸਾਨ ਨਾ ਹੋਵੇ। ਸ਼ੇਅਰ ਕਰਿਓ ਸਾਰੇ ਭਰਾ ਜੀ।